ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪੇ ਹੋਏ ਵੱਡ ਸਿਕਦਾਰੀ, ਤੀਨ ਲੋਕ ਵੱਡ ਸਿਕਦਾਰ, ਤੀਨ ਲੋਕ ਇੱਕ ਸਰਕਾਰ, ਤੀਨ ਲੋਕ ਇੱਕ ਕਰਤਾਰ, ਤੀਨ ਲੋਕ ਏਕ ਸੋਹੰਗ ਸ਼ਬਦ ਚੱਲੇ ਜੈਕਾਰ। ਤੀਨ ਲੋਕ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੁਣੇ ਸਰਬ ਪੁਕਾਰ, ਆਪੇ ਸੁਣੇ ਸਰਬ ਪੁਕਾਰ, ਦੁਖੀਆਂ ਦੁਖ ਜਾਏ ਨਿਵਾਰ, ਉਪਜੇ ਸੁਖ ਆਤਮ ਦਵਾਰ, ਮਿਟੇ ਭੁਖ ਹਰ ਦਰਸ਼ ਅਪਾਰ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਬੇਲੇ ਅੰਤ ਜਾਏ ਤਾਰ। ਤਾਰਨ ਹਾਰ ਆਪ ਸਮਰਾਥਾ, ਆਪੇ ਰਾਖੇ ਦੇ ਕਰ ਹਾਥਾ। ਸੋਹੰਗ ਸ਼ਬਦ ਚਲਾਵੇ ਸਾਚੀ ਗਾਥਾ, ਬਿਨ ਗੁਰ ਪੂਰੇ ਨਾ ਕੋਈ ਟਿਕਾਵੇ ਮਾਥਾ। ਬਿਨ ਗੁਰ ਪੂਰੇ ਨਾ ਕੋਈ ਚੜਾਏ ਸਾਚੇ ਰਾਥਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੁਗੋ ਜੁਗ ਅਕਥਨਾ ਅਕਾਥਾ।